ਸਤਿ ਸ੍ਰੀ ਅਕਾਲ ਜੀ। ਲਓ ਜੀ, ਰਾਤ ਬਚਾਅ ਰਿਹਾ ਨਦੀ ਦਾ, ਆ ਗਈ ਤੀ ਜ਼ਰੂਰ, ਪਰ ਉਨੀ ਨਹੀਂ ਆਈ, ਘਟ ਗਈ।
ਘਟ ਗਈ ਪਰ ਆਈ ਵੀ ਘੱਟੇ ਆਈ ਹੈ, ਇੰਨੀ ਨਹੀਂ ਆਈ ਪਰ।
ਹੁਣ ਸਵੇਰੇ ਜਦ ਦੇਖਿਆ ਸੀ ਕੱਖਾਂ ਨੂੰ ਗਏ ਤੇ, ਹੁਣ ਜਮਾਂ ਹੀ ਘਟੀ ਵੀ ਆ, ਵਿੱਚ ਵਿੱਚ ਚੱਲਦੀ ਆ, ਥੋੜੀ ਆ, ਮਤਲਬ ਰਾਤ ਨਾਲੋਂ ਬਹੁਤ ਘਟ ਗਈ।
ਕੱਲ ਨਾਲੋਂ ਤਾਂ ਬਹੁਤ ਫਰਕ ਪੈ ਗਿਆ ਜੀ।
ਪਰ ਕੱਲ ਚੰਡੀਗੜ੍ਹ ਮੀਂਹ ਜ਼ਿਆਦਾ ਪੈ ਗਿਆ, ਜਿਹਦੇ ਕਰਕੇ ਆਈ ਨਹੀਂ। ਆਪਣੇ ਤਾਂ ਦੇਖ ਲਾ ਹੈ ਨਹੀਂ ਤਾਂ ਮੀਂਹ।
ਆਪਣੇ ਕੱਲ ਵੀ ਨਹੀਂ ਪਿਆ, ਪਰਸੋਂ ਤੋਂ ਪਿਆ, ਪਰਸੋਂ ਵੀ ਚੌਥੇ ਪਿਆ।
ਉਹੀ ਕਹਿੰਦਾ, ਬਾਕੀ ਬੰਨ ਬਣਾਤਾ ਤੈਨ ਕੱਲ ਸਾਰਾ ਸਾਫ਼ ਕਰਤਾ ਵਧੀਆ। ਮਿੱਟੀ ਲੱਗੇ ਵੇ ਤੇ ਪਾਉਣ, ਅੱਜ ਵੀ ਹੁਣ ਲੱਗੇ ਵੇ ਮੁਲਾ ਦੀ ਪਾਉਣ, ਬਾਕੀ ਦੇਖਦੇ ਆ ਜਾ ਕੇ। ਚੱਲਦਾ ਦਾ ਕੰਮ ਮਿੱਟੀ ਦਾ, ਲੱਗੇ ਵੇ ਆ, ਪਰ ਬੂਟੀ ਕਰਕੇ ਪਤਾ ਨਹੀਂ ਲੱਗਦਾ ਵੀ ਖੱਡਾਂ ਕਿੰਨੀਆਂ ਕਿੰਨੀਆਂ ਵਿੱਚ। ਕਈ ਜਗ੍ਹਾ ਏਡੀ ਏਡੀਆਂ ਖੱਡਾਂ ਚੂਹਿਆਂ ਦੀਆਂ ਆਏ, ਪਤਾ ਨਹੀਂ ਕਾਹਦੀਆਂ, ਦੇਖ ਲੈ ਬੰਨ ਦੇ ਵਿੱਚ ਨੂੰ ਆ। ਉਹੀ ਜੀ ਖੱਡ ਵਿੱਚ ਨੂੰ ਐ ਪਾਣੀ ਟੁੱਟਦਾ ਏ ਜਿਹੜਾ ਟੁੱਟਣਾ ਜਦ ਵੀ। ਜੇ ਹੁਣ ਨਾ ਸਾਫ਼ ਕਰਦੇ ਪਤਾ ਹੀ ਨਹੀਂ ਤਾਂ ਲੱਗਣਾ। ਹੁਣ ਸਾਫ਼ ਕਰਿਆ ਵਾ ਇਹ। ਬਾਕੀ ਚਲੋ ਟਾਈਮ ਵੀ ਲੰਘਦਾ ਜਾਂਦਾ, ਰੱਬ ਦੀ ਕਿਰਪਾ ਚੱਲ ਹੁਣ 20 ਕੁ ਦਿਨ ਰਹਿ ਗਏ ਬਰਸਾਤ ਦੇ, ਇੰਨੇ ਵਿੱਚ ਲੰਘ ਜਾਵੇ ਮੌਸਮ ਵਧੀਆ, ਮਾੜਾ ਮੋਟਾ ਮੀਂਹ ਪੈ ਕੇ। ਹੁਣ ਤਾਂ 10 ਕੁ ਦਿਨ ਨਾ ਹੀ ਪਵੇ ਤਾਂ ਚੰਗਾ ਏ। 10-20 ਕੁ ਦਿਨ ਬਾਅਦ ਮਾੜਾ ਜਿਹਾ ਪੈ ਲਵੇ ਜੇ ਪੈਣਾ, ਕਿਉਂਕਿ ਹਲੇ ਹੈਗਾ ਮਹੀਨਾ ਉਹ ਬਰਸਾਤ ਦਾ। ਜਿਹੜੇ ਪਿਛਲੇ ਸਾਲ 26-27 ਤਰੀਕ ਨੂੰ ਜਾ ਕੇ ਮੀਂਹ ਪਿਆ ਤਾ ਐਨ ਪੂਰਾ, ਜਾਂ ਚੋਈ ਆਈ ਤੀ ਦੇਖ ਲੈ।
ਹਾਂਜੀ।
ਧਾਨ ਧੂਨ ਗਿਰੇ ਤੇ।
ਜਦ ਆਪਣੇ ਗਿਰੇ ਸੀ।
ਸਭ ਦੇ ਹੀ, ਜਦ 27 ਤਰੀਕ ਨੂੰ ਪਿਆ ਤਾ, ਉਹ ਤੇ ਬਾਅਦ ਫਿਰ ਮੌਸਮ ਸਾਫ਼ ਹੋ ਜਾਂਦਾ। ਪਰ ਇਸ ਵਾਰ ਤਾਂ ਭਾਦੋਂ ਦਾ ਪਤਾ ਹੀ ਨਹੀਂ ਲੱਗਿਆ ਕਿਕਣਾ ਲੰਘ ਗਈ, ਦੇਖ ਲੈ।
ਹੋਰ ਹੀ, ਇਹ ਤਾਂ ਚਿਪ ਚਿਪ ਦਾ ਮਹੀਨਾ ਹੁੰਦਾ ਏ।
ਚਿਪ ਚਿਪ ਦਾ ਮਹੀਨਾ ਐ ਲੰਘ ਗਿਆ ਸੁੱਕਾ ਹੀ। ਮੀਂਹ ਗੈਲੇ ਧੁੱਪਾਂ ਹੀ ਨਹੀਂ ਨਿਕਲੀ ਉਦਣ ਦੀ, ਦੇਖ ਲੈ। ਅੱਜ ਵੀ ਧੁੱਪਾਂ ਤਾਂ ਨਹੀਂ ਹੈਗੀ, ਪਰ ਉਹ ਚਲੋ ਬੱਦਲਵਾਈ ਜੀ ਆ
ਬਸ 10 ਦਿਨ ਰਹਿ ਗਏ ਭਾਦੋਂ ਦੇ। ਅੱਜ 5 ਤਰੀਕ ਹੋ ਗਈ, 15 ਨੂੰ ਸੰਗਰਾਂਦ ਆ।
ਮੌਸਮ ਦਾ ਉਹ ਫਰਕ ਆ।
ਹਾਂਜੀ।
ਚਲੋ ਬਾਕੀ ਦੇਖਦੇ ਹੀ ਜਾ ਕੇ ਉੱਥੇ ਕਿਆ ਪੋਜੀਸ਼ਨ ਆ। ਹੁਣ ਜਾਂਦੇ ਆ, ਗੇੜਾ ਮਾਰਦੇ ਆ ਮੋਟਰ ਵੀ ਨਾਲੇ ਉੱਧਰ ਕੱਖ ਤਾਂ ਲਿਆਂਦੇ ਤੇ ਵੱਢ ਕੇ। ਕੱਖ ਕਿਹੜੇ ਨੇੜੇ ਦੀ ਆਉਂਦਾ, ਅੱਧਾ ਘੰਟਾ ਲੱਗ ਜਾਂਦਾ ਜਾਣ ਨੂੰ।
40 ਮਿੰਟ ਆਉਣ ਜਾਣ ਦੇ, 10 ਕੁ ਮਿੰਟ 15 ਵੱਢਣ ਦੇ।
ਉਹੀ ਕਹਿੰਦਾ, ਮੱਕੀ ਆ ਵੱਢਣ ਨੂੰ ਟਾਈਮ ਲੱਗਦਾ ਨਹੀਂ ਹੈਗਾ, ਆਉਣ ਜਾਣ ਨੂੰ ਟਾਈਮ ਬਹੁਤ ਲੱਗ ਜਾਂਦਾ।
ਇਹ ਤਾਂ ਹੈ ਜੀ।
ਚੱਲ। ਫਿਰ ਮੀਂਹ ਪੈਣ ਲੱਗਿਆ ਭਲਵਾਨ।
ਸਤਿ ਸ਼੍ਰੀ ਅਕਾਲ ਜੀ।
ਹੋ।
ਮੀਂਹ ਤਾਂ ਹੁਣ ਪੈਣਾ ਹੀ ਆ।
ਪੂਰ ਜੀ ਉਹ ਪੈਂਦੀ ਪਰ ਬਰੀਕ।
ਦੱਸਿਆ ਵਾ ਅੱਜ ਦਾ ਦਿਨ ਫੇਰ ਹਲੇ।
ਸ਼ਾਂਤੀ ਦਊਂਗਾ ਹੀ ਨਹੀਂ ਰੱਬ।
ਪਾਣੀ ਤਾਂ ਘਟ ਗਿਆ।
ਪਾਣੀ ਤਾਂ ਸਾਰੇ ਪਾਸੇ ਘਟ ਗਿਆ।
ਨਦੀ ਵੀ ਘਟ ਗਈ ਆ ਕੇ ਕਹਿੰਦੇ।
ਨਦੀ ਤਾਂ ਦੇਖੀ ਤੇ ਜੀ ਸਵੇਰੇ ਜਾਂ ਕੱਖਾਂ ਨੂੰ ਗਏ ਤੇ।
ਹਾਂ।
ਘਟ ਗਈ ਸੀ। ਪਰ ਹੁਣ ਆਏ ਪਿੱਛੋਂ ਚੱਲਦੀ ਆ।
ਹਾਂ।
ਦੱਖਣ ਜ਼ਿਆਦਾ ਕੰਮ ਖਰਾਬ ਕਰਤਾ। ਹੁਣ ਉੱਥੇ ਤੇ ਊਂ ਘਟ ਗਿਆ, ਪਰ ਭਾਖੜਾ ਛੱਡ ਰਹੇ ਆ ਥੋੜਾ ਜਿਹਾ।
ਚੱਲ ਦੇਖਦੇ ਆ।
ਉਹ ਤਾਂ ਚੱਲ ਕੋਈ ਨਹੀਂ, ਆਦੋ ਵਾਲੇ ਤੇ ਪਾਣੀ ਨਾ ਰਲੇ। ਭਾਖੜੇ 'ਚ ਕਿੰਨਾ ਕੁ ਆਜੂ? 80,000 ਆਜੂ। ਉਦਣ 1 ਲੱਖ ਦੇ ਉੱਪਰ ਚੱਲਦਾ ਤਾ ਉਰੇ ਦਰਿਆ 'ਚ, ਨਦੀਆਂ ਕਰਕੇ।
ਅੱਜ ਤਾਂ
ਜਿੱਕਣਾ ਕੱਲ ਆਪਣਾ ਆਹ ਨਦੀ ਆ ਗਈ ਤੀ।
ਇਹਨੇ ਵਧਾ ਦੇਣਾ।
ਇਹਨੇ ਪਾਣੀ ਖਾਸਾ ਵਧਾਤਾ ਤਾਂ ਹੁਣ ਚੱਲ ਘਟ ਗਈ, ਜੇ ਉੱਪਰ ਦਰਿਆ ਛੱਡਿਆ ਪਊ, ਉਧਰ ਨਦੀਆਂ ਰਲ ਜਵੇ, ਫੇਰ ਪਾਣੀ ਬਹੁਤ ਵੱਧ ਜਾਂਦਾ।
ਬਾਕੀ ਉੱਥੇ ਵੀ ਬੰਨ ਦੇ ਨਾਲੇ ਲੱਗ ਗਿਆ ਹੁਣ ਤਾਂ ਸਿਸਟਮ।
ਚੱਲ ਦੇਖ ਕੇ ਆਉਂਦੇ ਆ ਕਿਆ ਸਿਸਟਮ। ਅੱਜ ਜਾਈ ਨਹੀਂ ਹੋਇਆ, ਕੱਲ ਤਾਂ ਆਪਣੇ ਬੰਨ ਪਰੇ ਲੱਗੇ ਰਹੇ ਸਾਰੀ ਦਿਹਾੜੀ, ਇੱਥੇ ਹੀ ਟਾਈਮ ਲੰਘ ਗਿਆ।
ਇਹਨੂੰ ਮੋਰਚਾ ਸੰਭਾਲਿਆ, ਅੱਜ ਵੀ ਲੱਗੇ ਸੀ ਉੱਥੇ।
ਇਹਦੀ ਰਿਪੇਅਰ ਕਰੀ ਅੱਜ, ਕੱਲ੍ਹ ਮੈਂ ਇਹਦੀ ਰਿਪੇਅਰ ਚੱਲਦੀ ਤੀ।
ਆਹੋ, ਅੱਜ ਵੀ ਚੱਲਦੀ ਐ ਤਾਂ। ਬਾਕੀ ਹੁਣ ਦੇਖਦੇ ਆ, ਕਹਿੰਦੇ ਦੋ ਜੇਸੀਬੀਆਂ ਲਾਈਆਂ ਹੋਈਆਂ ਮਿੱਟੀ ਪਾਉਣ।
ਅੱਜ ਜੀ ਹੁਣ?
ਕੱਲ੍ਹ ਉਹ ਤਾਂ ਸਾਫ਼ ਸਫਾਈ ਤਾਂ ਕਰਤੀ ਸੀ।
ਸਾਫ਼ ਸਫਾਈ ਹੋ ਗਈ, ਹੁਣ ਤਾਂ ਐਂ ਵੀ ਟਰਾਲੀਆਂ ਦੀ ਕੰਮ ਆ।
ਮਿੱਟੀ ਦਾ ਹੀ ਕੰਮ ਆ ਹੁਣ।
ਹਾਂ, ਸਾਫ਼ ਸਫਾਈ ਕਰਤੀ ਤੀ ਜਿਹੜੀ ਹੈਗੀ ਤੀ। ਉੱਥੇ ਬੰਨ ਨੇੜੇ ਲੱਗਿਆ ਵਾ, ਰਾਤ ਰੌਲਾ ਪੈ ਗਿਆ ਤਾਂ, ਪਰ ਫੇਰ ਖਬਰ ਆਈ ਕਹਿੰਦੇ ਠੀਕ ਆ ਹੁਣ। ਰਾਤ ਨੂੰ ਫਿਰ ਉੱਥੇ ਯਾਰ ਹੁਣ ਕੰਮ ਵੀ ਨਹੀਂ ਹੁੰਦਾ।
ਮੂਰਲੀ ਉਹ ਵੀ ਇੱਕ ਜਿਹੜੀ ਉਹ ਨੁੱਕਰ ਜਿਹੀ ਢਾਹ
ਉਹ ਤਾਂ ਢਹਿਣੀ ਉੱਥੇ ਦਿਖਦੀ ਉਹਦੀ, ਉਹ ਤਾਂ ਉੱਦਣ ਗਿਰਦੀ ਨਹੀਂ ਸੀ ਉਹ। ਜੇ ਉਹ ਨਿੱਕਰ ਢਹਿ ਗਈ, ਉਹਨੇ ਹੋਰ ਜ਼ਿਆਦਾ ਸਿੱਧੀ ਮਾਰ ਮਾਰਨੀ ਫਿਰ।
ਗਾਹਾਂ ਮਾਰਨ ਲੱਗ ਜਾਣਾ ਉਹਨੇ ਪਾਣੀ। ਚੱਲ ਦੇਖਦੇ ਬਾਕੀ।
ਕਿਆ ਪੋਜੀਸ਼ਨ ਆ?
ਨਹੀਂ, ਖਬਰਾਂ 'ਚ ਤਾਂ ਹਵਾ ਵੀ ਬਹੁਤ ਆ ਬਾਈ।
ਖਬਰਾਂ ਤਾਂ ਚੱਲਦੀਆਂ ਹੀ ਆ। ਆ ਵੀ ਬਣਾਤਾ ਰਸਤਾ ਮਿੱਠੂ ਹੈ। ਜੱਗੇ, ਕਿੱਦਾਂ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੁਣ ਤਾਂ ਠੀਕ ਆ।
ਰਸਤਾ ਚਾਹੀਦਾ ਯਾਰ ਚੱਲਣਾ ਫਿਰ। ਚੱਲਦਾ ਰਹੇ ਫਾਇਦਾ ਹੋਵੇ।
ਤਾਂ ਹੀ ਘੁੰਮੂਗੇ ਫਿਰੂਗੇ।
ਹਾਲੇ ਤਾਂ ਅੱਧਾ ਕੁ ਬਣਿਆ।
ਅੱਧਾ ਅੱਜ ਬਣ ਜੂ।
ਅੱਜ ਬਣ ਜਾਣਾ।
ਬਾਈ ਇੰਨੇ ਚ ਸਾਫ਼ ਹੋ ਗਿਆ ਇਹ, ਵਧੀਆ ਬਣ ਗਿਆ।
ਤੁਰਨੇ ਫਿਰਨੇ ਜੋਗਾ, ਗੱਡੀ ਮੋਟਰਸਾਈਕਲ ਆਊਗਾ ਤਾਂ ਸਹੀ ਥੋੜਾ ਬਹੁਤ।
ਲੈ ਕੋ ਮਰਜ਼ੀ ਲੈ ਯਾਰ, ਪੂਰਾ ਚੌੜਾ ਇਹ। ਅੱਗੇ ਆਪਾਂ ਆਉਂਦੇ ਨਹੀਂ ਤੇ ਚੱਕਰ ਆਹ ਤਾਂ।
ਹੁਣ ਮੂਹਰੇ ਸਾਲਾ ਫਾਟਕ ਲੱਗਿਆ ਹੋਇਆ ਤਾਂ।
ਹੂੰ।
ਦਾ ਕੰਮ ਹੁਣ ਖੁੱਲਿਆ।
ਆਹ ਦੁਆਲੇ ਸਪਰੇਅ ਜੀ ਮਾਰ ਦੇਵੇ ਮਾੜੀ ਜੀ। ਆ ਇੱਥੇ ਨੀਵਾਂ ਤਾਂ ਦੇਖ ਲੈ, ਹੁਣ ਕੋਈ ਕਹਿ ਦੂੰਗਾ ਨੀਵਾਂ ਤਾਂ।
ਕਿੰਨੀ ਮਿੱਟੀ ਪੈ ਗਈ ਉਰੇ ਕੱਲ੍ਹ।
ਐ ਸਿਰੇ, ਐ ਸਿਰੇ ਤੱਕ ਇੱਕ ਸਾਰ ਹੋ ਗਿਆ।
ਪੈ ਜਾਣੀ ਹੋਰ।
ਆ ਥੈਲੇ ਭਰੇ ਤਾਂ ਪਏ।
ਉਹ ਤੱਕ ਦਿਖਦਾ।
ਐ ਸਿਰੇ ਤੱਕ ਹੁਣ ਤਾਂ। ਥੈਲੇ ਥੈਲੇ ਭਰੇ ਪਏ, ਚੱਲ।
ਇੱਥੇ ਤੇ ਜਾਣਾ ਥੈਲਾ ਉੱਪਰ ਨੂੰ।
ਆਹੋ ਜੀ, ਬਣ ਗਿਆ ਰਸਤਾ ਐਨ ਹੈ। ਵਰਿੰਦਰ, ਠੀਕ ਆ ਹੁਣ?
ਹਾਂ, ਹਾਂ, ਠੀਕ ਆ ਬਾਈ ਹੁਣ ਤਾਂ।
ਦੇਖ ਲੈ ਕੋਈ ਨੁਕਸ।
ਬਣ ਗਿਆ ਬਸ, ਹੁਣ ਪੱਥਰ ਮੰਗਾ ਲੈਣੇ ਬਜਰੀ ਵਾਲੇ।
ਪੱਥਰ ਮੰਗਾਉਣੇ।
ਨਾਲ ਦੀ ਨਾਲ, ਹਾਂ, ਲੁੱਕ ਪਵਾ ਦੇਣੀ।
ਲੁੱਕ ਪਵਾ ਦੇਣੀ ਹੈ। ਰਸਤਾ ਵਧੀਆ ਬਣ ਗਿਆ, ਪਰ ਆਹੀ ਮਿਹਨਤ ਬਹੁਤ ਲੱਗ ਗਈ।
ਹਾਂ, ਰਸਤਾ ਵੀ ਬਣ ਗਿਆ, ਧੁੱਪ ਵੀ ਨਿਕਲ ਆਈ।
ਉਹੀ ਕਹਿੰਦਾ ਕੱਲ੍ਹ ਦੀ ਉਧਰ ਦੇਖਣਾ ਧੁੱਪਾਂ ਕਿੱਡੀ ਜੀ ਨਿਕਲੀ ਥੱਲੇ।
ਹਾਂ।
ਕੱਲ੍ਹ ਦੀ ਦਿਹਾੜੀ ਵੀ ਲੱਗ ਜਾਣੀ, ਜਿਹੜੇ ਹਾਲ ਚੱਲਦੇ ਆ ਮਿੱਟੀ ਦੇ।
ਬੰਨ ਮੈਂ ਕਹਿੰਦਾ ਕਿੰਨੇ ਕਿਲੋਮੀਟਰ ਤੇ ਕਿੰਨੇ ਹੋਣਗੇ?
1.5-2 ਕਿਲੋਮੀਟਰ ਦਾ ਹੋਊਗਾ।
ਹਾਂ, 2 ਤੇ ਉੱਪਰ ਹੀ ਹੋਊਗਾ। 2, ਹਾਂ, 1.5 ਕੁ ਤਾਂ ਹੋਊਗਾ।
1.5 ਕਿਲੋਮੀਟਰ ਦਾ। ਇਹ ਸਿੱਧਾ ਹੈ ਨਾ, ਆਪਾਂ ਜਾਂ ਕਮਾਲਪੁਰ ਨੂੰ ਜਾਂਦੇ ਆ, ਹਾਂ। ਪੀਂਘ ਪੈ ਗਈ ਉਹ ਦੇਖ। ਹੁਣ ਵੀ ਆ ਖਤਮ ਹੋਣ ਦੀ ਸੰਭਾਵਨਾ ਹੋ ਗਈ ਹੈ।
ਇਹ ਤਾਂ ਹੁਣ ਰੱਬ ਹੀ ਜਾਣਦਾ।
ਇਹ ਰੱਬ ਜਾਣਦਾ, ਪਰ ਉਹ ਕਹੇ ਕਰਦੇ ਕਹਿੰਦੇ ਪੀਂਘ ਪੈ ਗਈ, ਨਿਖਰ ਗਿਆ। ਬਾਕੀ ਆ ਵੀ ਸਕਦਾ ਹੈ, ਕੋਈ ਪਤਾ ਨਹੀਂ ਹੈਗਾ।
ਰਸਤਾ ਹੁਣ ਐਨ ਵਧੀਆ ਬੰਨ ਲੱਗਦਾ ਵੀ ਬੰਨ ਆ ਹੁਣ।
ਹੁਣ ਪਤਾ ਲੱਗਦਾ ਵੀ ਇਹ ਬੰਨ ਆ। ਪਰ ਬਾਈ, ਰੁਪਈਆ ਵੀ 50,000 ਲੱਗ ਗਿਆ। ਲੱਗ ਗਿਆ। ਕੋਈ ਨਹੀਂ ਹੈਗਾ ਤਾਂ ਬੰਨ ਬਣਿਆ ਇਹ। ਜੇ ਇੱਕ ਨਾ ਰਹੇ ਯਾਰ, ਚੱਲਦਾ ਰਹੇ, ਫਿਰ ਲੰਘ ਵੀ ਹੋਈ ਜਾਂਦਾ।
ਹਾਂ।
ਨਹੀਂ ਫਿਰ ਜੇ ਕਿਸੇ ਲੰਘਣਾ ਹੀ ਨਹੀਂ ਹੈਗਾ, ਫੇਰ ਔਖਾ ਏ। ਐ ਚਾਰ ਚਾਰ ਟਰੈਕਟਰ ਪਾ ਕੇ ਤੇ ਟਰੈਕਟਰ ਚੜ੍ਹਦੇ ਆ।
ਚੱਲ ਮੂੰਹ ਆਏ ਆ ਵੀ ਇੱਧਰ ਸੇਮ ਦੇਖ ਲੈ ਨਦੀ ਕਰਕੇ।
ਪਾਣੀ ਖੜਾ ਰਹਿੰਦਾ ਤਾਂ ਹੀ ਸਾਲਾ ਬੰਨ ਖੁਰੀ ਜਾਂਦਾ ਇੱਧਰ ਨੂੰ।
ਇੱਧਰ ਤੇ ਸੇਮ ਆਉਂਦੀ ਆ, ਨਦੀ ਉੱਚੀ ਆ, ਇੱਧਰ ਖੇਤ ਨੀਵੇਂ ਆ ਜਿੰਨੇ ਹੈਗੇ ਆ। ਚੱਲ ਵਧੀਆ ਹੋ ਗਿਆ ਹੁਣ। ਲਓ ਜੀ, ਇੱਥੇ ਤੱਕ ਆ ਗਏ ਪਾਉਂਦੇ ਹੋਏ। ਇੱਧਰਲਾ ਏਰੀਆ ਰਹਿੰਦਾ ਹਲੇ ਆਹ ਟੋਇਆਂ ਦਾ ਹੈਗਾ। ਆ ਦੇਖ ਨਾ ਟੋਏ ਆ ਉਰੇ। ਆ ਐਂ ਲੱਗਦਾ ਜਾਣਾ ਬਹੁਤ ਚੌੜਾ ਬੰਨ ਹੁੰਦਾ, ਦੇਖ ਲਾ।
ਹੈਗਾ ਚੌੜਾ ਤਾਂ ਬਥੇਰਾ, ਸੜਕ ਜਿੰਨਾ ਚੌੜਾ ਪੂਰਾ।
ਹੈਂ?
ਮਿੱਟੀ ਨਾਲ ਹੋਰ ਚੌੜਾ ਲੱਗੀ ਜਾਂਦਾ, ਮਿੱਟੀ ਪਈ ਤੇ।
ਉਹੀ ਕਹਿੰਦਾ ਦਬਦਾ ਵੀ ਆਦੋਲੇ ਨੂੰ।
ਉਹ ਤਾਂ ਫੈਲ ਜਾਂਦਾ ਬੰਨ, ਦਬ ਜਾਂਦਾ।
ਬਾਕੀ ਹੋਰ ਵੀ ਹੈ ਨਾ, ਕਦੇ ਜਾਂ ਵਰਤੋਂ 'ਚ ਨਹੀਂ ਆਇਆ ਚੀਜ਼ ਯਾਰ, ਚੀਜ਼ ਵਰਤੋਂ ਤੇ ਹੈ।
ਬੜੀ ਬੜੀ ਤਾਂ ਹਲੇ ਅੱਗੇ ਆਹੀ ਹੈ ਨਾ, ਅੱਗੇ ਹਲੇ ਬੜੀ ਬੜੀ ਵੱਡੀ ਤੇ ਪਾਣੀ
ਇਹਨਾਂ ਨੇ ਜੇਸੀਬੀ ਨਾਲ ਵੀ ਫੜਤੀ।
ਬੜੀ ਪੀਚਨ ਤੇਰੀ ਆ ਉੱਥੇ ਆਉਣੀ ਆ ਉਹਦੇ ਕੋਲ। ਤਾਰਾਂ ਦੇਖੀ, ਤਾਰਾਂ ਕਿੱਥੇ ਆ ਨਾ ਉੱਥੇ ਪੀਚਨ ਆ।
ਹਾਂ, ਤਾਰਾਂ ਤਾਰਾਂ ਕੋਲ ਉਹ ਆ ਤਾਰਾਂ।
ਉਹ ਤਾਰਾਂ ਕੋ ਪੀਚਨ ਆ ਉੱਥੇ, ਜਿਹੜੀ ਆਪਾਂ ਪੁਰਾਣੀ ਲੱਭਦੇ ਤੇ ਨਾ ਬਹੁਤ, ਉੱਥੇ ਆ ਉਹ। ਦੇਖ ਕੇ ਆਉਣੀ ਆ ਵਿੱਚ ਜਾ ਕੇ। ਰਸਤਾ ਬਣਾਇਆ ਹੋਇਆ ਇਹਨਾਂ ਨੇ ਉੱਥੇ ਨੂੰ,
ਹਾਂ, ਬਣਾਇਆ ਵਾ ਰਾਸਤਾ।
ਇਹ ਨਹੀਂ ਹੈਗਾ।
ਆਹੀ ਆ ਆ ਦੇ।
ਹਾਂ ਇਹੀ ਆ ਭਾਈ। ਤੇ ਪੀਚਨ ਅੱਗੇ ਆ,
ਪੂਰੀ ਕਹਿੰਦੇ ਤੇ ਦੇਖ ਲੈਂਦੇ ਕਿੱਥੇ।
ਇਹ ਤਾਂ ਰਸਤਾ ਉਤਰਨੇ ਚੜ੍ਹਨੇ ਨੂੰ।
ਐਤੋਂ ਘੁੰਮ ਕੇ ਜਾਂਦੇ ਡਾਕਟਰ ਹੈਂ।
ਹਾਂ ਵਿੱਚ ਨੂੰ
ਹਾਂਜੀ।
ਆ ਨੇੜੇ ਵਧੀਆ, ਦੂਰ
ਉਹ ਲਾਹੌਰ ਦਾ ਉੱਧਰ ਤਾਂ ਮਿੱਟੀ ਹੋਣੀ ਤੇ ਆਉਂਦੀ ਯਾਰ। ਹੁਣ ਉਹ ਤੱਕ ਆ ਗਏ ਦੇਖ ਲੈ ਪਾਉਂਦੇ ਪਾਉਂਦੇ।
ਆਹ ਫੜੀ ਹੈ ਭਾਈ
ਕੱਲ ਤਾਂ ਉਹੀ ਆਉਂਦੇ ਤੇ ਤੇਰੇ ਉਹ,
ਉਹ ਅੱਗੇ ਵਾ ਉਹ ਬੜੀ ਜਿਹੜੀ।
ਮੈਂ ਤੈਨੂੰ ਕਿਆ ਕਹਿੰਦਾ, ਕੱਲ ਦੇ ਤਾਂ ਪੰਜ ਸੱਤ ਟਰਾਲੇ ਆਏ ਕੱਲ ਸਾਰੇ ਹੀ।
ਹਾਂ,
ਹਾਂ,
ਜਦ ਉਹੀ ਨਹੀਂ ਤਾਂ ਹੈਗਾ, ਰਸਤਾ ਹੀ ਨਹੀਂ ਤਾਂ ਹੈਗਾ ਕੋਈ। ਦੇਖ ਲੈ ਪਹਿਲਾਂ ਅੱਗੇ ਇੱਥੇ ਖੱਬਲ ਹੋਏ ਕਰਦਾ ਤਾਂ ਨਿਹਰਾ ਖੱਬਲ, ਕਿਉਂਕਿ ਡੰਗਰ ਚਰਦੇ ਤੇ ਦਰਖਤ ਹੈ ਨਹੀਂ ਤੇ। ਹੁਣ ਜੱਦੇ ਦਰਖਤ ਹੋ ਗਏ ਜ਼ਿਆਦਾ, ਖੱਬਲ ਘਟ ਗਿਆ, ਤੇਰਾ ਬੂਟੀ ਜੀ ਹੋਣ ਲੱਗੀ ਵਿੱਚ।
ਬੂਟੀ ਵੀ ਸਾਲੀ ਨਵੀਂ ਨਵੀਂ ਹੈ।
ਖੱਬਲ ਸ਼ੌਰੇ 'ਚ ਨਹੀਂ ਨਾ ਹੁੰਦਾ ਹੈਗਾ। ਇੱਧਰ ਕਾਲੇ ਦੇ ਧਾਨ ਆ ਗਏ, ਇਹਨਾਂ ਨੂੰ ਦੇਖ ਕਿੰਨੀ ਬਿਮਾਰੀ ਪਈ ਵੀ ਉਹ।
ਹਾਂ,
ਪਹਿਲਾਂ ਹੈ ਨਹੀਂ ਤੀ, ਹੁਣ ਹਾਲੇ ਬਿਮਾਰੀ ਨਹੀਂ ਢਾਲੇ ਇਹ।
28 ਹੋਣੀ ਆ, ਮੈਂ ਕਹਿੰਦਾ 28 ਹੋਣੀ।
ਹੈ ਇਹ ਨਹੀਂ ਪਤਾ ਕਿਹੜੀ ਆ, 28 ਆ।
ਉਹ ਉਹਦੇ ਸਾਹਮਣੇ ਪਹਾੜ ਦੇਖਣ ਲੱਗ ਗਏ ਭਾਈ।
ਹੈ
ਪਹਾੜ ਦੇਖਣ ਲੱਗ ਗਏ।
ਦਿਖਦੇ ਆ ਕੈਮਰੇ 'ਚ ਨੂੰ?
ਦਿਖੂਗੇ
ਹਾਂ ਦਿਖਦੇ ਆ ਭਾਈ। ਪੀਂਘ ਵੀ ਦਿਖਦੀ ਆ,
ਵਾਂਗੂ ਪਈਆਂ ਵੀ ਰੰਗ।
ਉਹੀ ਪੀਂਘ ਇੱਧਰ, ਹੋਰ ਨਵੀਂ ਨਹੀਂ ਆ ਗਈ ਇਹ।
ਉਹ ਨਹੀਂ, ਇਹ ਅਲੱਗ ਆ,
ਉਹ ਨਾਲ ਉਹਦੇ ਕੋਲ ਦਿਖਦੀ ਐ,
ਹੈ
ਅਲੱਗ ਹੁੰਦੀ ਆ ਉਹੀ ਕਿਤੇ ਦੋ ਆ ਇਹ।
ਦੋ ਦਿਖਦੀਆਂ ਐ।
ਕਿਆ ਗੱਲ, ਦੋਹੇ ਜੋੜੀ ਆਉਂਦੀ ਆ ਗਾਂ
ਹੋਰ ਇਕੱਠੀਆਂ ਆਉਣ ਲੱਗ ਗਈਆਂ।
ਲੈ। ਉਹੀ ਛੇਤੀ ਗੇੜਾ ਕੱਢ ਕੇ ਮੁੜ ਚਲੋ, ਹਨੇਰਾ ਹੋ ਚੱਲਿਆ, ਸੱਪ ਮਿਲਣ ਲੱਗ ਜਾਣੇ ਦੇਖ ਲਾ।
ਆਪਾਂ ਨੇ ਸਾਹਮਣੇ ਨੂੰ ਲੰਘ ਜਾਣਾ ਪੱਕੇ ਪੱਕੇ।
ਨਹੀਂ ਫਿਰ ਸੂਰ ਤਾਂ ਹੈਗੇ ਹੀ ਆ।
ਉਰੇ ਵੀ ਟਰਾਲੀ ਗਈ।
ਓਏ ਬੇਲ ਬਹੁਤ ਆ, ਦੇਖ ਲੈ, ਬੇਲ ਨੇ ਦਰਖਤ ਵੀ ਢਾਹ ਲਏ, ਇੰਨੀ ਬੇਲ ਆ।
ਆ ਖਜੂਰ ਨੂੰ ਦੇਖ ਲੈ ਕਿਆ
ਦੇਖ ਲੈ ਖਜੂਰ ਨੂੰ ਕਿਹੜੇ ਹਿਸਾਬ ਦਾ ਬੇਲ ਨੇ ਢਾਇਆ ਵਾ। ਓਏ ਨਵੇਂ ਤੇ ਨਵੇਂ ਦਰਖਤ ਆ ਗਏ, ਅੱਗੇ ਹੁੰਦਾ ਹੀ ਨਹੀਂ ਤਾਂ ਕੁਛ ਇਹੋ ਜਿਹਾ। ਆਹ ਬੂਟੀ ਬਾਟੀ ਜੀ ਤੇਰੀ ਜਿਹੜੇ ਹੁਣ ਆ ਗਏ, ਅੱਗੇ ਡੰਗਰ ਚਰਦੇ ਫਿਰ ਆ ਦੇਖ ਲੈ ਸਾਰੀ ਬੇਲ ਨੇ ਢੱਕੀ ਪਈ ਆ ਆਹ ਛੱਤ ਪਾ ਪਾ ਕੇ।
ਐ ਮਜ਼ਾ ਆਉਂਦਾ ਜੰਗਲ।
ਉਹੀ ਕਹਿੰਦਾ ਐਮਾਜ਼ੋਨ ਦਾ ਜੰਗਲ ਲੱਗਦਾ ਇੱਧਰ ਤੇ ਦੇਖ ਕੇ ਤਾਂ ਬੂਟੀ ਓ ਬਹੁਤ ਆ।
ਹੈਂ, ਪੀਚਨ ਆਈਓ ਨਹੀਂ ਯਾਰ। ਲਓ ਜੀ, ਨਦੀ 'ਚ ਪੀਚਨ ਲੱਭ ਰਹੇ ਤੇ ਸਾਨੂੰ ਨਹੀਂ ਲੱਭੀ।
ਪੀਛੇ ਨਾ
ਤੂੰ ਵੀ ਕਹਿੰਦਾ ਵੀ ਮੈਂ ਥੱਲੇ ਕੇ ਆਉਂਦਾ ਹੁੰਦਾ ਤਾਂ।
ਉਹ ਆਉਂਦਾ ਤਾਂ ਹੈਗਾ, ਸਾਲੀ ਲੱਭੇ ਨਹੀਂ ਰਹੀ ਹੁਣ।
ਹੋ ਗਈ ਇਹਨੂੰ।
ਉਹ ਵੇਲੇ ਦੀ ਗੱਲ ਹੈ।
ਮੈਂ ਕਿਆ ਕਰਾਂ ਹੁਣ, ਹਨੇਰੇ 'ਚ ਲੱਗਿਆ ਵਾ ਤੇਰੇ ਸਾਹਮਣੇ, ਦੇਖ ਲਾ।
ਤੇਰਾ ਕਿਹੜਾ ਏ?
ਹੈਂ,
ਆ ਦੇ ਟਰੈਕਟਰ ਵੀ ਆ ਕੇ ਕਮਾਲਪੁਰ ਤਾਂ ਪਹੁੰਚ ਗਏ।
ਉਹੀ ਤਾਂ ਮੈਂ ਕਹਿੰਦਾ ਡਿਸਕਵਰੀ ਵਾਲਿਆਂ ਵਾਂਗੂ। ਹੁਣ ਦੱਸ ਕਿਆ ਕਰੀਏ?
ਆ ਤੇ ਰਸਤਾ ਇਹਦਾ ਤਾਂ ਚੜਦੇ ਨੂੰ ਉੱਪਰ ਆ ਜਾ ਨੇ।
ਹਾਂ, ਇੱਥੇ ਹੀ ਚੜ ਜਾਣੇ ਚੱਕ ਦੀ।
ਹੁਣ ਲੱਭ ਕੇ ਨਹੀਂ ਜਾਣੀ।
ਆਹੋ, ਇੱਧਰ ਨੂੰ ਬੰਨ ਬੰਨ ਦੇਖ ਲਏਗਾ, ਹੋਰ ਕੀ।
ਬੰਨ ਪਰ ਤਾਂ ਦਿਖਣੀ ਨਹੀਂ ਕਹਿੰਦਾ।
ਓਏ ਵਿੱਚ ਤੇ ਵੀ ਦਿਖਦੀ ਉਹ ਕਿ
ਹੈਗੀ ਆ ਵਿੱਚ, ਜਗਦੀਪ ਭਾਈ ਦੇਖ ਕੇ ਗਏ ਆ।
ਕਿਆ ਬੰਦ ਪਰ ਨਹੀਂ ਦਿਖਣੀ ਉਹ।
ਆਹੋ, ਡਰੋਨ ਨਾਲ ਦੇਖੀ ਉਹਨੇ।
ਉਹ ਦੇਖ ਕੇ ਗਏ ਆ। ਆਈ ਨਹੀਂ ਪਤਾ ਕਿੱਥੇ। ਚੱਲ ਕਮਾਲਪੁਰੀਆਂ ਨੂੰ ਹੀ ਪੁੱਛਦੇ ਆ।
ਫਿਰ ਇੱਧਰ ਨੂੰ ਆ ਜਾਊਂਗਾ।
ਫੇਰ ਇੱਧਰ ਨੂੰ ਆ ਜੂਗੇ। ਹੁਣ ਨਹੀਂ ਆਉਣਾ, ਕੱਲ੍ਹ ਨੂੰ ਆ ਜੂਗੇ। ਕੱਲ੍ਹ ਵੀ ਤਾਂ ਕੰਮ ਚੱਲਣਾ ਹੀ ਆ।
ਕਹਿਣਾ ਸਾਲੇ ਅੰਨੇ ਦੇ ਤਿੰਨ ਜਣੇ।
ਦੇਖ ਲੈ, ਇੰਨੀ ਨਦੀ ਨੀਵੀਂ ਆ, ਕੱਲ ਭਰ ਕੇ ਆਈ ਵੀ ਤੀ। ਕਿੰਨਾ ਪਾਣੀ ਤਾਂ ਦੇਖ ਲੈ। ਅਜੇ ਰਸਤਾ ਉਹਨਾਂ ਦਾ ਬਹੁਤ ਦੂਰ ਹੈਗਾ। ਹਾਂ, ਉਰੇ ਨੂੰ ਨਹੀਂ ਹੈਗਾ।
ਇੱਥੇ ਨੂੰ ਮੈਂ ਲੱਗਿਆ ਹੁਣ।
ਓ
ਕਿੰਨਾ ਕੁ ਰਹਿ ਗਿਆ ਹੁਣ? ਆ ਤਾਂ ਟਰੈਕਟਰ ਚੱਲਦੇ ਆ।
ਲੈ, ਕਮਾਲਪੁਰ ਨੂੰ ਆ, ਇੱਧਰ ਨੂੰ ਨੇੜੇ ਆਪਾਂ ਨੂੰ।
ਅੱਜ ਲਈ ਪੈ ਗਿਆ ਫਿਰ।
ਪੈਪ ਜਿਹਦਾ ਸੁਣਨ ਲੱਗ।
ਮੁੜਿਆ ਇੱਧਰ ਨੂੰ ਐ।
ਚੱਲ ਫਿਰ ਨਿਗਾਹ ਮਾਰ ਲਾਉਂਦੇ ਨੇ।
ਫੇਰ ਨਿਗਾਹ ਮਾਰ ਲਾ, ਖਬਰੇ ਮਿਲੇ ਜਾਵੇ।
ਉਹ ਆ ਜਾ ਤੂੰ।
ਇੱਧਰ ਨਹੀਂ ਹੈਗੀ, ਪਿੱਛੇ ਹੀ ਆ।
ਆ ਜਾ ਤੂੰ ਹੁਣ।
ਮੁੜਿਆ ਮੁੜਿਆ। ਸੋਹਣੇ ਵਾਲੇ ਜਾਏ ਪੀਚਨ ਨੇ। ਦਿਨ ਦਾ ਕੰਮ ਆ, ਰਾਤ ਨੂੰ ਲੱਗੇ ਵੇ ਕਰਨ। ਚੱਲ ਕੋਈ ਨਹੀਂ, ਦੇਖਦੇ ਆ ਜੀ ਲੱਭਦੀ ਕਿ ਨਹੀਂ।